ਤੇ ਲੋ ਵੀ ਮਿੱਤਰੋ, ਲੋਹੜੀ ਨੂੰ ਰਹਿ ਗਏ 2 ਦਿਨ ਤੇ ਅਸੀਂ ਲੋਹੜੀ ਤੋਂ ਪਹਿਲੇ ਵਾਲਾ ਵਲੋਗ, ਇੱਕ ਮਿੰਟ, ਥੋੜੀ ਨਾ ਥੋੜੀ ਉਸ ਤਰ੍ਹਾਂ ਦੀ ਹੈ, ਪਹਿਲਾਂ ਚੜ ਜਾਈਏ। ਤੇ ਲੋਹੜੀ ਦੇ ਵਲੋਗ ਨੂੰ ਲੈ ਕੇ ਆਪਾਂ ਆ ਰਹੇ ਹਾਂ।
ਤੂੰ ਡਿੱਗ ਜੀ ਫੋਨ ਭੱਜ ਤੇ ਨਾਲ ਹੀ ਸਿੱਧੇ ਲੱਗੇਗਾ ਤੇ।
ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਆਪਣੇ ਦੋ ਸ਼ਿਕਾਰੀ ਥੱਲੇ ਆ, ਪਤੰਗ ਆ ਪਤੰਗ ਢਾਤੀ ਜੀ। Welcome back to channel guys, hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਬੜੀ ਦੇਰ ਬਾਅਦ ਹਵਾ ਆ ਗਈ ਤੇ ਅਸੀਂ ਸੋਚਿਆ ਕਿ ਨਾਲ ਵੀਡੀਓ ਸ਼ੂਟ ਕਰ ਦਿੱਤੀ ਜਾਵੇ। ਸ਼ਿਕਾਰੀ ਜੀ, ਲਿਆਓ ਗੁੱਡੀਆਂ ਫੜਾਓ ਪਹਿਲਾਂ। ਫੜਾ ਦੇ ਗੁੱਡੀਆਂ, ਪਾੜ ਦੇਗਾ। ਆ ਵੇਖ ਅੰਨਿਆ ਜਿਹਾ। ਆਹ, ਇਹਨੂੰ ਓਹੋ ਪਾਣੀ ਜੇ ਭਾਜੀ ਇੱਥੇ ਤੇ।
ਮੇਰੀ ਮੰਮੀ ਨੇ ਕਿਹਾ ਸੀ
ਕੀ ਕਿਹਾ ਸੀ ਮੰਮੀ ਨੇ?
ਕਿ ਇਹਨਾਂ ਘਰੇ ਨਾ ਜਾਈ,
ਅੱਛਾ, ਕਿਉਂ?
ਤੁਹਾਡੇ ਘਰੇ ਪੌੜੀ ਨਹੀਂ ਚੱਜਦੀ।
ਨਹੀਂ, ਪੌੜੀ ਹੋਵੇ ਵੱਡੀ ਵੀ ਪਈ ਚਾਹੀਦੀ।
ਨੋ ਲਾ ਲਈ।
ਤੇ ਬੜੀ ਦੇਰ ਬਾਅਦ ਵਲੋਗ ਆ ਰਿਹਾ। ਜਦੋਂ ਵੀ ਵਲੋਗ ਬਣਾਈਦਾ ਗੱਲ ਜ਼ਰੂਰ ਕਹੀਦੀ ਆ ਕਿ ਬੜੀ ਦੇਰ ਬਾਅਦ ਵਲੋਗ ਆ ਰਿਹਾ। ਤੇ ਪੇਚਾ ਲੱਗਣ ਲੱਗਾ। ਭਾਜੀ, ਕੀ ਕਹਿਣਾ ਚਾਹੋਗੇ?
ਭਾਜੀ, ਕੁਝ ਨਹੀਂ ਕਹਿਣਾ ਚਾਹੁੰਦੇ ਅਸੀਂ, ਪੇਚਾ ਲਾ ਲੈਣ ਤੁਹਾਨੂੰ।
ਇਹ ਪਹਿਲੀ ਪਤੰਗ ਢਾਈ ਆ ਇਸ 2024 ਦੀ।
ਨਹੀਂ ਜਾਣ, ਇਹ ਗੱਲ ਗਲਤ ਹੁਣ।
ਤੇ ਕੀ ਬਾਤ ਹੈ। ਮੈਂ ਕਿਹਾ ਬਾਬਾ ਜੀ, ਕੀ ਹਾਲ ਆ?
ਉਹ ਪੇਚਾ ਲੱਗਣ ਡਿਆ ਇੱਧਰ ਵੇਖ।
ਪੇਚਾ ਵਿਖਾਉਣੇ, ਪੇਚਾ ਵੀ ਪਹਿਲਾ ਪੇਚਾ 2024 ਦਾ ਵੀ ਪਤੰਗ ਨਾ ਲਾਂ
ਇੱਕ
ਚੱਲੇ।
ਬੋਏ। ਭਾਈ, ਹੁਣ ਕੀ ਕਹਿਣਾ ਚਾਹੋਗੇ
ਹੁਣ ਕੁਝ ਨਹੀਂ, ਗੁੱਡੀ ਇੱਕ ਵੱਡੀ ਆ, ਥੋੜਾ ਜਿਹਾ ਹੌਸਲਾ ਜਿਹਾ ਹੋਇਆ ਦਿਲ ਨੂੰ।
ਤੁਸੀਂ? ਕਹਿਣਾ ਚਾਹੋਗੇ ਸ਼ਾਹ ਜੀ? ਤੇ ਮਿੱਤਰੋ, ਆਪਾਂ ਕੁਝ ਨਹੀਂ ਕਹਿਣਾ ਚਾਹਾਂਗੇ, ਅਜੇ ਸਟਾਰਟਿੰਗ ਆ।
ਆਸਮਾਨ ਕੀ ਹੋ
ਅੱਜ ਹਵਾ ਬਹੁਤ ਸ਼ਾਨਦਾਰ ਆ, ਹੁਣ ਪੇਚੇ ਤੇ ਪੇਚੇ ਲੱਗਾਂਗੇ ਨਾਲ ਤੁਹਾਨੂੰ।
ਗਾਇਜ਼, ਵਲੋਗ ਅਸੀਂ ਤਾਂ ਨਹੀਂ ਪਾਇਆ ਲੋਹੜੀ ਦਾ ਉਹਨਾਂ ਤੱਕ ਕਿ ਥੋੜੀ ਨਾ ਹਵਾ ਦੀ ਥੋੜੀ ਨਾ ਤੰਗੀ ਜੀ, ਤੇ ਅੱਜ ਬਾਬੇ ਨਾਲ ਸਿੱਧੀ ਗੱਲ ਕੀਤੀ ਆ ਤੇ ਬਾਬਾ ਕਹਿੰਦਾ ਚਲੋ ਕੋਈ ਨਾ, ਤੁਸੀਂ ਬਣਾਓ ਵੀਡੀਓ।
ਹਵਾ ਦੀ ਸੱਚੀ ਯਾਰ ਮਿੱਤਰੋ, ਹਵਾ ਦੀ ਬਹੁਤ ਤੰਗੀ ਅੱਜ ਦੇ ਹਵਾ ਮੈਂ ਕਿਹਾ
ਤੁਹਾਨੂੰ ਨੰਬਰ ਕਿੰਨੇ ਦੇ ਛੱਡਿਆ ਤੇ ਕੀ ਹੋਣੀ ਹੁੰਦੀ ਆ। ਉਹ ਕਰ ਇੱਕ ਦਾਈ ਕਿੰਨੇ ਮੈਨੂੰ ਦਿਖਣ ਨਹੀਂ ਦਿਆ ਬੰਦਾ।
ਹੁੰਦੇ ਆ ਗਈ।
ਆ ਦਿਆ ਹੀ ਨਿਗਾਹ ਆ ਓਏ।
ਸਲਾਮਾਂ ਅੜ ਗਈਆਂ। ਕਿਹੜਾ ਨਿੱਕਾ ਜਿਹਾ?
ਆਹ ਵੇ ਕੋਠੇ ਤੇ ਇੱਥੋਂ ਵੇਖ, ਇੱਧਰ ਆ।
ਕਿਹੜਾ ਨਿੱਕਾ ਜਿਹਾ?
ਓਏ ਜੇ ਪਤੰਗ ਗਈ ਓ।
ਉਹ ਗਈ।
ਪਤੰਗ ਹੀ ਕਿਹੜਾ ਸੀ ਹੁਣ ਬੋਲ।
ਆਹੋ ਵੇਖ ਲੋਤਾ ਇਹ ਉਹ ਘਰ ਚ ਉਹ ਵੇ ਵਾਜਾ ਮਾਰਦਾ।
ਉਹ ਦਮਨ ਪੁੱਤ, ਕੀ ਕਰਦਾ ਜਾ ਚੱਜ ਨਾਲ ਲਾ ਪੇਚਾ। ਨਿੱਕਾ ਜਿਹਾ।
ਖੁਸ਼ ਆ,
ਕੋਈ ਨਹੀਂ, ਹੋਲੇ ਨਿਆਣਾ ਖੁਸ਼।
ਖੁਸ਼ ਰਹਿ, ਕੋਈ ਨਾ।
ਖੁਸ਼ ਆ।
ਕੋਈ ਗੱਲ ਨਹੀਂ, ਹੋਲੇ ਨਿਆਣਾ ਖੁਸ਼। ਪਤੰਗ ਤੇ ਓਏ ਹੋਏ, ਮੈਂ ਕਿਹਾ ਬਹੁਤ ਡਰ ਆਉਂਦੇ।
ਪਰਸੋਂ ਹੀ ਗਈ ਆ।
ਜੋ ਮਰਜ਼ੀ ਆ ਹੋਈ ਮਾੜੀ, ਨਿਆਣੇ ਨੇ ਮਾੜੀ ਕਰਤੀ।
ਨਿਆਣੇ ਨੇ ਕਾਦੀ
ਕੋਈ ਨਾ ਗਾਇਜ਼,
ਪਤਾ ਸਾਹਮਣੇ ਇੱਥੋਂ ਫੜੀ ਗਈ ਇਹ ਇੱਥੋਂ।
ਨਿਆਣੇ ਖੁਸ਼ ਰੱਖਣੇ ਚਾਹੀਦੇ ਆ।
ਨਿਆਣੇ ਖੁਸ਼ ਰਹਿਣ, ਸਾਡਾ ਕੀ ਹੈ।
ਸਾਡਾ ਕੀ, ਅਸੀਂ ਤਾਂ ਪਤੰਗ ਹੋਰ ਲੈ ਆਵਾਂਗੇ।
ਚਾਰ ਫਸਵਾਂ ਪੈ ਗਿਆ, ਫਸਵਾਂ।
ਬੱਤੀ ਮੈਂ ਵਾਂ।
ਬੱਤੀ ਚੜ੍ਹ ਤੂੰ ਆ।
ਨਹੀਂ ਭਾਜੀ ਨਹੀਂ, ਤੁਹਾਡੇ ਹੱਥ ਦਾ ਕੰਮ ਨਹੀਂ ਲੱਗਦਾ।
ਆਵੇ।
ਨਹੀਂ ਲੱਗਦਾ ਮੈਨੂੰ ਤੁਹਾਡੇ ਵੱਸ ਦਾ ਕੰਮ।
ਆ ਤੇ ਇੱਥੇ ਬਜਟ ਰਹਿ ਗਿਆ।
ਯਾਰ ਮੈਂ ਤੁਹਾਨੂੰ ਦੱਸਾਂ, ਉਹਨਾਂ ਦੀ ਡੋਰ ਅੜ ਗਈ ਇੱਥੇ। ਕਿੱਥੇ? ਇੱਥੇ।
ਵਿੱਚ ਆਪਣਾ ਫਸਮਾ ਲੱਗ ਗਿਆ ਨਾ ਫਿਰ।
ਪੇਚਾ ਫਸਮਾ ਵੀ ਪੈ ਗਿਆ ਤੇ ਓਏ ਸ਼ੁਕਰ ਆ ਕਰਤਾ ਉਹ ਹੋ ਗਿਆ ਜੇ ਵੀ ਵਧਾਈ।
ਆਹੋ, ਹੁਣ ਸਾਰਾ ਕੁਝ ਸਾਂਭੇ
ਬਹੁਤ ਬਹੁਤ ਵਧਾਈ ਭਾਜੀ, ਬਹੁਤ ਬਹੁਤ ਵਧਾਈ, ਬਹੁਤ ਬਹੁਤ। ਕਿੱਧਰ ਚੱਲਾਂ?
ਰੂਬੀ ਵੀਡੀਓ
ਚੜੂ ਮੰਨਾ ਜਾਈ। ਨਾ ਨਾ, ਚੜੂ ਮੰਨਣ ਵਾਲਾ ਕੰਮ ਨਹੀਂ ਹੋਏਗਾ ਇੱਥੇ। ਮੈਂ ਹੁਣ ਕੋਈ ਹੋਰ ਤਾਂ ਹੈਗਾ ਨਹੀਂ, ਪਰ ਚਲੋ ਹੁਣ ਆਪਸ ਚ ਹੀ ਲਾਈਏ। ਤਿਆਰ ਆ? ਤਿਆਰ ਆ, ਤਿਆਰ। ਮੈਂ ਨਹੀਂ ਤਿਆਰ ਅਜੇ। ਲਓ ਵੀ ਮਿੱਤਰੋ, ਹੁਣ ਪੇਚਾ ਪੈਣ ਲੱਗਾ ਆਪਸ 'ਚ, ਇੱਕ ਬੰਦਾ ਆਪਾਂ ਭੇਜਦਾ ਥੱਲੇ ਉਹ। ਹਵਾ ਨਹੀਂ ਸਹੀ ਹੈਗੀ ਯਾਰ,
ਅਤਿਅੰਤ ਕੋਸ਼ਿਸ਼ਾਂ ਤੋਂ ਬਾਅਦ ਵੀ ਨਾਕਾਮ। ਕੋ ਸਾਹਿਬ ਆਪ ਹੋਏ ਮੂਰੇ। ਗੁੱਡੀ ਨਹੀਂ ਉਡਾਉਣੀ ਆਉਂਦੀ ਤੇ ਗੁੱਡੀ 'ਚ ਕਸੂਰ ਹੁੰਦਾ ਹੈ, ਬੰਦਿਆਂ 'ਚ ਨਹੀਂ ਕਸੂਰ ਹੁੰਦਾ।
ਸੱਚੀ ਨਹੀਂ ਉੱਡਣ ਦੀ। ਮਜ਼ਾਕ ਨਹੀਂ, ਮਜ਼ਾਕ ਨਹੀਂ, ਮੈਂ ਕਿਹਾ ਨਾ ਮਜ਼ਾਕ ਨਹੀਂ ਕਰਨੇ ਆ ਮੈਂ। ਉਹ ਕਰੀ ਲਾਹਣਤ ਆ
ਲਾਹਨਤ ਤੇ ਤੇਰੇ ਤੇ ਵੀ ਬੜੀ ਆ।
ਹੈ ਯਾਰ, ਲੁੱਟੀ ਹੀ ਹੈਗੀ ਤੇ ਪਤੰਗ ਹੀ। ਕੋਈ ਗੱਲ ਨਹੀਂ, ਉੱਡਦੀ ਰਹਿਣੀ। ਬਸ ਮਿੰਟ ਰੁਕੋ ਦੋ।
ਤੇਰਾ ਟੁੱਟ ਜਾਣੀਆਂ ਤਲਾਵਾਂ ਰਾਹ 'ਚ ਹੀ।
ਨਹੀਂ ਟੁੱਟਦੀ, ਟੁੱਕ ਨਹੀਂ ਲੱਗਾ, ਗੰਢ
ਟੁੱਕ ਲੱਗਾ ਹੀ ਵੇਖ ਲਾ। ਤੇ ਇਹੋ ਚੀਜ਼ਾਂ
ਨਹੀਂ ਟੁੱਟਦੀ,
ਉਹਨੂੰ ਸਮਝਾ ਮੂਰਖ ਨੂੰ, ਉਸਤਾਦਾਂ ਗਾੜੀ ਬਹਿਸ ਦਾ ਹੀ।
ਆਪ ਮਾਰੀ ਹੈ ਗੰਢ।
ਕਈਆਂ ਦੀ ਦਾਲ ਡੋਲੀ ਜਾਂਦੀ ਹੁੰਦੀ ਤੇ ਕਹਿ ਦਿੰਦੇ ਡੋਲ ਕੇ ਖਾਣੇ ਅਸੀਂ।
ਸਿਆਣਿਆਂ ਦੀ ਦਾਲ ਡੁੱਲ ਗਈ, ਕਹਿੰਦੇ ਅਸੀਂ ਡੋਲ ਕੇ ਖਾਂਦੇ ਆ। ਮੁਹਾਵਰਾ ਵੀ ਨਹੀਂ ਪੂਰਾ ਹੁੰਦਾ ਚਾਹੀਦਾ, ਕੀ ਕਰਨਗੇ ਅੱਜ ਕੱਲ ਦੇ ਨਿਆਣੇ।
ਤੈਨੂੰ ਸਿਆਣਾ, ਤੂੰ ਸਾਲਿਆ ਸਿਆਣਾ ਕਿਹੜੇ ਬੰਨੇ ਭਲਾ ਇਹ ਦੱਸ। ਆਹੋ, ਨਾਲੇ ਆਪਣੇ ਆਪ ਨੂੰ ਸਿਆਣਾ ਕਹਿਣ ਦਿਆ ਸੀ।
ਓਏ ਹੋਏ
ਡੂਢ ਘੰਟਾ ਹੋ ਗਿਆ।
ਯਾਰ, ਹਵਾ ਨਹੀਂ ਸਹੀ ਹੈਗੀ, ਸੱਚੀ ਹਵਾ ਨਹੀਂ ਸਹੀ ਹੈਗੀ। ਉਹ ਬੜੀ ਖਰਾਬ ਹਵਾ ਵਾ, ਇੰਨੀ ਤੇਜ਼ ਵੀ ਨਹੀਂ ਹੋਣੀ ਚਾਹੀਦੀ।
ਉਧਰੋਂ ਤੇ ਉੱਡ ਗਿਆ ਜੇ, ਇੱਧਰ ਵਾਲਾ ਨਹੀਂ ਉੱਡਦਾ ਜੇ।
ਯਾਰ ਗੁੱਡੀ ਨਹੀਂ ਸਹੀ ਹੈਗੀ ਪਹਿਲੀ,
ਤੇ ਇਹ
ਹੁਣ ਉੱਡੇ ਕਿ ਨਹੀਂ ਪਹਿਲੀ ਝਟਕੇ ਜੀ
ਵੇਖ ਲੈਨੇ ਆ।
ਸਿੱਧਾ ਕਰ ਦਾਂਗੇ ਘੁੰਮਦਾ ਤੇ
ਆਪਣਾ ਹੋਇਆ ਹੀ ਕਦੀ?
ਪੇਚਾ ਲਾਉਣ ਵਾਲਾ ਕਰ।
ਓਏ ਆਪਣਾ ਹੋਇਆ ਹੀ ਨਹੀਂ ਹਾਲੇ ਤੱਕ। ਗੁੱਡਾ ਭਰਾ, ਅਸੀਂ ਵੀ ਗੁੱਡਾ ਹੀ ਕਿਹਾ ਹੈ।
ਵੇਖਿਆ ਫਿਰ ਜਾਂਦਾ ਤਾਂ ਨੂੰ ਕਰੀ ਨਾ ਨਾ। ਓਏ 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 ਓਏ, ਨਹੀਂ ਤੁਹਾਡਾ ਤਣ ਤੇ ਸਾਡਾ ਇਸ ਤਰ੍ਹਾਂ ਕਰ ਜੋਗੇ।
ਕੀ ਰਿਵਿਊ ਆ ਤੁਹਾਡਾ?
ਮੈਂ ਕਿਹਾ ਪੇਚਾ ਲੱਗ ਗਿਆ ਜੀ।
ਹੈ ਹੈ ਹੈ, ਹੱਥ ਚੈੱਕ ਕਰੋ ਗਾਇਸ, ਹੱਥ ਚੈੱਕ ਕਰੋ।
ਕੱਢਿਆ ਕਿਉਂ ਹੀ? ਡਰ ਗਿਆ ਉਹ ਕਿੱਥੇ ਆ ਗਿਆ? ਗਲਤ ਗੱਲ ਹੀ ਏ, ਆਹ ਗੱਲ ਗਲਤ ਹੈਗੀ।
ਵੇਖੋ ਮਿੱਤਰੋ ਨਜ਼ਾਰੇ। ਉਹ ਭਰਾਵਾਂ ਦੇ ਨਾਲ ਖਲੋਤਾ ਨਾ ਮੈਂ ਹਮੇਸ਼ਾ, ਤੇਰਾ ਹੀ ਵੱਡਾ ਆਣਾ ਵੇਖੀ। ਇਹ ਚੱਲਿਆ ਈ। ਜੇਕਰ ਦੇ ਤੇ ਤੂੰ ਵੜਤਾ ਉਹਦਾ, ਜਾ ਜੋ ਕਹੇਂਗਾ ਉਹ ਖਵਾਉਂਗਾ ਤੈਨੂੰ। ਮੈਨੂੰ ਪਤਾ ਤੇਥੋਂ ਵੱਢਿਆ ਜਾਣਾ ਨਹੀਂ। ਹਮੇਸ਼ਾ ਮੈਂ ਇਨਵੈਸਟ ਹੀ ਕਰਦਾ ਨਾ ਚੀਜ਼ਾਂ।
ਉਹ ਯਾਰ ਉਹਦਾ ਗੁੱਡਾ ਵੇ ਕਿੰਨਾ ਭਾਰਾ ਵਾ।
ਐਦਾਂ ਹੀ ਕਹਿੰਦੇ ਹੁੰਦੇ ਫਿਰ।
ਫਿਰ ਭਾਰੇ ਗੁੱਡੇ ਨਾਲ ਤੂੰ ਆਹ ਵੇਖ ਲਾ ਉੱਤੇ ਲਮਕਾਉਂਦਾ ਹੀ।
ਤੇ ਮੈਂ ਕੀ ਕਰਾਂ?
ਵਿਕਰਮ, ਮੈਂ ਲਾਉਣਾ ਦੇ ਤਰੀਕੇ ਨਾਲ ਲਾ, ਇਸ ਤਰ੍ਹਾਂ ਗੱਲ ਗਲਤ ਹੈਗੀ ਉਹ। ਫਿਰ ਭਾਰੇ ਗੁੱਡੇ ਨਾਲ ਲਮਕਾ ਦੇਂਗਾ, ਇਸ ਤਰ੍ਹਾਂ ਪੇਚੇ ਲੱਗਦੇ ਆ। ਆਹ ਵੇਖ, ਤੂੰ ਲਮਕਾਤਾ ਸਾਰਾ, ਮੇਰੇ ਗੁੱਡੇ ਦਾ ਦਮ ਮੁਕਾ ਦਿੱਤਾ ਤੂੰ।
ਹੋਰ ਗੱਲਾਂ ਛੱਡੋ ਬਾਈ, ਇਹਦੀ ਵਾਈਬ ਚੈੱਕ ਕਰੋ। ਐ ਹੈਂ ਹੱਥ ਚੈੱਕ ਕਰੋ ਕਿੱਦਾਂ ਲਾਉਂਦਾ ਮੁੰਡਾ।
ਉਹ ਯਾਰ ਡੋਰ ਅੜ ਜਾਣੀ ਵਿੱਕੀ ਵਾਸ਼ਾ, ਖਿੱਚ।
ਅੱਗੇ ਆਈ
ਏਦਾਂ ਕੰਮ ਖਰਾਬ ਹੋ ਜਾਂਦਾ ਹੁੰਦਾ ਜੇ, ਮੈਂ ਤੁਹਾਨੂੰ ਦੱਸਦੀ ਇਹ ਗੱਲ।
ਇਹ।
ਨਹੀਂ, what's the problem?
ਨਹੀਂ ਨਹੀਂ ਨਹੀਂ, ਪ੍ਰੋਬਲਮ ਤੇ ਕੁੱਖ ਨਹੀਂ।
ਅੜ ਗਿਆ। ਲਓ ਜੀ, ਤੇ ਚੀਰਾ ਆ ਗਿਆ। ਨਹੀਂ ਵਿਕਰਮ ਬਾਦਸ਼ਾਹ, ਮੇਰੀ ਗੱਲ ਸੁਣ, ਪੇਚਾ ਇਸ ਤਰ੍ਹਾਂ ਨੀ ਲਾਉਣਾ, ਮਜ਼ਾ ਨਹੀਂ ਆਉਂਦਾ। ਤਰੀਕੇ ਨਾਲ ਲਾਉਣਾ ਹੁਣ ਤੇ ਮੇਰੇ ਨਾਲ ਲਾਈ ਯਾਰ। ਇਹ ਗੱਲ ਥੋੜੀ ਲਮਕਾ ਦੋ ਉੱਤੇ, ਬਾਅਦ ਚ ਗੁੱਡਾ ਮੂੰਹ 'ਚ ਵਾੜ ਦੇ ਮੇਰੇ।
ਵੇਖੋ ਵੀਰੇ, ਲੋ ਸਰ।
ਉਹ ਗੱਲਾਂ ਕੀ ਵਿਖਾਉਣਾ, ਮੁੱਛਾਂ ਵਿਖਾਉਣਾ ਮੇਰੀਆਂ। ਹੁਣ ਮੇਰੇ ਤੋਂ ਥੋੜਾ ਬਚ ਕੇ ਰਹਿਣਾ ਕਿਉਂਕਿ ਗੁੱਡਾ ਥੋੜਾ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਬਲਕੀ ਹੈ।
ਹੱਸਣਾ ਨਹੀਂ ਕਿਸੇ ਵੀਰ ਨੇ। ਨਹੀਂ, ਉਹ ਜਾਂਚ ਹੀ ਨਹੀਂ।
ਤੈਨੂੰ ਦੱਸਿਆ ਮੇਰੇ ਕੋਲੋਂ ਬਚ ਕੇ ਬਚ ਕੇ,
ਫੇਲ ਕਰੂ ਔਜਲਾ।
ਕਿੱਥੋਂ ਤੇਰੇ ਨਾਲ ਗਿੱਧੇ ਵਿੱਚ ਗੇੜਾ ਦੇ ਦਈਏ।
ਆਹੋ
ਸਾਨੂੰ ਸਾਡੀਆਂ ਵਿਖਾਉਂਦੀਆਂ ਨੇ ਘੋੜੀਆਂ ਨੱਚ ਕੇ ਨੱਚ ਓਏ, ਘੋੜੀ ਨੱਚ।
ਕਰੋ।
ਜਾਵਾਂ। ਉਹ ਆ ਵੀ ਗੁੱਡਾ ਭਾਰਾ ਬੜਾ ਯਾਰ। ਉਹ ਭਰਾਵਾ, ਇਹਨੇ ਪਾੜ ਲਈ ਹੱਥ। ਉਹ ਪਾਉ ਨਹੀਂ।
ਇਹ
ਓਏ ਹੋ ਗਿਆ ਈ।
ਲੋ ਵੀ
ਓਏ ਪੈਰ ਚੱਕ। ਕਿਹਨੇ ਲਾਇਆ ਈ? ਉਹ ਅੱਗੇ ਉਹ ਕਿੱਥੇ ਵੇਖੀ ਗੁੱਡਾ ਲਾਇਆ ਉਹਨੇ, ਜ਼ੂਮ ਕਰਕੇ ਵਿਖਾ।
ਦਿਖਾਂਦਿਆ ਮੈਨੂੰ। ਵਿੱਕੀ ਤੇਰਾ ਹੀ ਜਾਣਾ ਹੀ ਵੇਖੀ।
ਨਹੀਂ ਨਹੀਂ ਨਹੀਂ, ਉਹਦਾ ਜਾਣਾ, ਉਹਦਾ ਜਾਣਾ।
ਨਹੀਂ ਵਿੱਕੀ,
ਵਿਕਰਮ, ਮੈਂ ਵੀ ਪਾ ਇਧਰੋਂ ਪੇਚਾ
ਵਿੱਕੀ ਚਾਹ ਨਾ ਮੱਠੀ ਜੇ ਤੂੰ ਵੜਤਾ ਉਹਦਾ। ਵੇਖਿਆ ਪਤਾ ਹੀ ਮੈਨੂੰ।
ਬਣਾਉਣੀ ਤੇ ਮੈਨੂੰ ਪੈਣੀ।
ਉਹ ਸਾਹਿਬ ਨੇ ਗੁੱਡਾ ਓੜਾ ਛੱਡਿਆ ਜੇ।
ਨਹੀਂ ਨਹੀਂ, ਤਲਾ ਉਹ।
ਲੋਕਾਂ ਦੀਆਂ ਇੱਟਾਂ ਸੁੱਟਣੀਆਂ ਜੇ ਨੇ। ਇਹ ਖੇਚਾਂ
ਹਾਂ, ਕਿੱਥੋਂ ਫੜੀ ਗਈ ਡੋਰ? ਇੱਕ ਮਿੰਟ, ਮੇਰਾ ਗੁੱਡਾ ਵਾਪਸ ਆਣ ਦੇ। ਹੈ ਯਾਰ।
ਗਾਈਜ਼, ਅਸੀਂ ਵੇਖ ਲਓ, ਇੰਨਾ ਚਿਰ ਹੋ ਗਿਆ ਇਹਦੇ ਘਰੇ ਆਏ ਨੂੰ, ਸਾਨੂੰ ਚਾਹ ਪਾਣੀ ਨਹੀਂ ਪੁੱਛਦਾ।
ਉਹ ਨਿਆਣੇ ਨੇ ਓਏ ਓਏ ਚੀਰਾ ਦਵਾਣਾ ਹੀ। ਓਏ ਮਾਮਾ ਹਿਰਦੇ ਕੀ ਕਰਨੇ ਆ?
100 ਗੱਲਾਂ ਸੋਚਣੀਆਂ ਪੈਂਦੀਆਂ ਵਿੱਕੀ, ਤੈਨੂੰ ਪਤਾ
ਆਹੋ, ਬਹੁਤ ਸਾਲਾ ਬੁੱਢਾ ਹੋ ਗਿਆ ਨਾ, 85 ਸਾਲ ਦਾ।
ਹਨਾ।
ਲਿਆ ਪਾਤਲਾਂ ਢਾ ਗੁੱਡੀ।
ਲੈ।
ਹੁਣ ਓਏ ਕੋਸਾ ਹੋਇਆ ਹੋਏ ਉਰੇ। ਹੁਣ ਇਹ ਭਈਏ ਦੀ ਦਿਹਾੜੀ ਮਾਰ ਲੈਣੀ ਅੱਜ।
ਹਿੰਦੀ ਚੀਨੀ ਬਾਈ ਬਾਈ। ਉਹ ਇੱਧਰ ਗੁੱਡੀ ਉਡਾਉਣੀ ਸਿਖਾਈਏ ਲੋਕਾਂ ਨੂੰ।
ਸਿਖਾ।
ਆਹ ਮਮਾ, ਤੇਰੇ ਤੋਂ ਛੋਟੇ ਨਿਆਣਿਆਂ ਨੂੰ ਚੰਗੀ ਤਰ੍ਹਾਂ ਗੁੱਡੀ ਲਾਉਣੀ ਆਉਂਦੀ ਹੋਣੀ ਆ।
ਇੱਧਰ ਦੇਖੋ, ਦੂਰੀ ਤਲਾ ਪਾਈ ਦੀ ਹਮੇਸ਼ਾ।
ਤੇ ਤੋਂ ਛੋਟੇ ਜਿਹੜੇ ਨਿਆਣੇ ਨਾ ਪਾਈਆ ਪਾਈਆ ਗੁੱਡੀ ਢਾ ਜਾਂਦੇ ਘੰਟੇ 'ਚ।
ਉਹ ਸਾਲਿਆ ਤੋਲ ਕੇ ਆਉਂਦੀਆਂ ਗੁੱਡੀਆਂ।
ਹਾਂ।
ਭਗਵਾਨ।
ਤੈਨੂੰ ਨੀ ਪਤਾ ਤੋਲ ਕੇ ਮਾਮਾ, ਤੋਲ ਕੇ ਲਿਆਈਦੀਆਂ ਜਿਹੜੀਆਂ ਗੁੱਡੀਆਂ।
ਪਾਈਆ ਮਤਲਬ 25 ਗੁੱਡੀਆਂ।
ਅੱਛਾ।
ਹਾਂ, ਧਿਆਨ ਨਾਲ ਆ ਡੋਰ ਉਹ ਗੁੱਡੇ ਦੇ ਇੱਥੇ ਘੁੰਮਣ ਦਈ।
ਉਹ ਤੇਰੀ ਜਾਕਟ ਵੱਢੀ ਜਾਣੀ ਓਏ।
ਪਿੱਛੇ ਹੋ ਜਾ ਓਏ। ਆ ਡੋਰ ਉਹਨਾਂ ਦੇ ਗੁੱਡੇ ਦੀ ਵੱਢਿਆ ਗਿਆ ਕਿ ਉੱਡਣ ਦਿਆ ਵਾ?
ਅੜ ਗਿਆ ਅੱਗੇ।
ਹੁਸਨ ਬੜੀ ਡੂੰਘੀ ਸੋਚ ਸੋਚ ਲੈਂਦਾ ਕਦੀ ਕਦੀ ਵੈਸੇ ਨਾ, ਬੰਦਾ ਬਹੁਤਾ ਹੀ ਡੂੰਘਾ ਵਾ ਇਹ।
ਓਵਰ।
ਆਏ ਹਾਏ।
ਉਹ ਖਿੰਚਾ ਕਿਤੇ ਮੇਰੇ, ਉਹ ਗੁੱਡਾ ਨੂੰ ਮੰਜਣ ਲੱਗਾ ਪਰ ਗੁੱਡਾ ਉਹਨਾਂ ਵਧਿਆ ਹੀ ਨਹੀਂ।
ਕਿਹੜਾ ਝੜਮਨ ਚੱਲਾਂ ਗੁੱਡਾ?
ਚੁਆਂਡੀ ਪਾਲਾ ਕੇ ਵੀਰ ਭਰਾ ਨੂੰ ਦੱਸ ਦੇ ਕਿ ਇੱਥੇ ਡੋਰਾ ਲਮਕੀ ਜੇ ਤੇ ਕਾਂਟੀ ਪਾ ਲੈਂਦੇ ਹੁੰਦੇ ਆ।
ਗੁੱਡੀ ਅਜੇ ਟਾਵੀਂ ਟਾਵੀਂ ਆ। ਓਏ ਜਿਸ ਤਰ੍ਹਾਂ ਨਹੀਂ ਹੁੰਦਾ।
ਥੱਲੇ ਓਏ, ਤਲਾ ਖੁੱਲ ਗਈ ਓਏ, ਤਲਾ ਖੁੱਲ ਗਈ ਓਏ।
ਓਏ ਓਏ, ਪੇਚਣ ਲਾਈ, ਪੇਚਣ ਲਾਈ, ਮੈਂ ਗਾੜੀਆਂ ਪੌੜੀਆਂ
ਉਹ ਸਾਲਿਆ ਸਾਈਡ ਯਾਰ, ਤਲਾ ਖੁੱਲ ਗਈ।
ਆ। ਗੁਲਾਬੀ ਆਪਣਾ ਵਾ। ਓਹੋ, ਬੜਾ ਮਾੜਾ ਆ ਯਾਰ। ਤਲਾਵਾਂ ਪਹਿਲਾਂ ਚੱਜ ਨਾਲ ਪਾ ਲਿਆ ਕਰੋ, ਪਹਿਲਾਂ ਤੁਹਾਨੂੰ ਪਾਉਣੀਆਂ ਨਹੀਂ ਆਉਂਦੀਆਂ ਤਲਾਵਾਂ। ਲਾ ਕੇ ਤੇ ਗੁੱਡਾ ਵੱਡਾ ਤੇ ਲਮਕਾਤਾ, ਨਾ ਚੱਜ ਨਾ ਅੱਗੇ ਨਾ ਪਿੱਛੇ।
ਉਹ ਤੇ ਮੈਂ ਕੀ ਕਰਾਂ?
ਡਾਈ।
ਆਈ ਡੋ।
ਡੋਰ ਆਈ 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 ਆਈ, ਫੜ ਲੈ ਹੁਸਨ, ਫੜ ਲੈ ਅੰਨਿਆ।
ਆ ਜਾ ਆ ਜਾ, ਭੱਜ ਕੇ ਆ, ਭੱਜ ਕੇ, ਕੋਈ ਨਹੀਂ ਹੈਗਾ।
ਹੁਸਨਾ, ਤੂੰ ਘੋੜਾ ਹੀ ਰਹੀ। ਆਵੇ ਕੋਠੇ ਤੋਂ ਡੋਰ ਲੰਘ ਕੇ ਗਈ ਏ।
ਫਿਰ ਕੀ ਹੋ ਗਿਆ? ਉਹ ਇੰਨੇ ਉਹ ਵੇ ਕੁਰਸੀ ਤੇ ਪਿਆ ਹੋਵੇ, ਆ ਕੇ ਡਿੱਗ ਗਿਆ ਪੌੜੀ ਲਾ ਕੇ।
ਉਹ ਪਹਿਲਾਂ ਦਾ ਡਿੱਗਾ ਆ। ਜਾ ਯਾਰ, ਕੀ ਕਮਾਂ ਤੈਨੂੰ।
ਸਾਲਿਆ ਮੈਂ ਸ਼ਕਤੀਮਾਨ ਦਾ ਮੁੰਡਾ, ਉੱਡ ਕੇ ਫੜ ਲੈਂਦਾ।
ਹੋਰ ਫੜਿਆ ਜਾਣਾ ਸੀ ਤੁਸੀਂ।
ਐਵੇਂ ਨਹੀਂ ਫੜਿਆ।
ਕੱਲ ਦੇ ਨਿਆਣੇ ਨਾ ਬੜੇ ਦਲਿੱਦਰ ਹੋ ਗਏ, ਮੈਂ ਲਾਇਆ ਹਿਸਾਬ। ਹੁਸਨਪ੍ਰੀਤ ਸਿੰਘ ਘੜਿੱਚ
ਭਗਵਾਨ ਨਹੀਂ ਕਰਨੀ ਕਿਸੇ ਨੇ।
ਧੋਣਾ ਧੋਣਾ ਵੱਢਣ ਦੇ ਕੀ ਕਹਿੰਦੇ ਉਹਨੂੰ ਮਾਹਿਰ, ਹੁਸਨਪ੍ਰੀਤ ਸਿੰਘ ਘੜਿੱਚ। ਓਏ
ਆਏ ਆ ਗੁੱਡਾ ਜਾਂਦਾ ਸੀ ਸਿੱਧਾ।
ਹੂ ਭਾਈ, ਉਹ ਜਿੱਦਾਂ ਕਹਿੰਦਾ ਨੀ ਜੋਗਿੰਦਰ ਨੂੰ ਜੋ ਭਾਜੀ, ਹੁਸਨ ਹੂ ਭਾਈ।
ਓਏ ਉਹ ਭਰਾਵਾ
ਉਹ ਭਰਾਵਾ ਥੱਲੇ ਗਿਆ ਲਾਹਣਤੀ ਆ। ਹੁਸਨਪ੍ਰੀਤ ਸਿੰਘ ਘੜਿੱਚ ਅੱਖਾਂ ਨੂੰ ਬਾਹਰ ਕੱਢਣ ਦੀ ਤਿਆਰੀ ਦੇ ਵਿੱਚ।
ਨਾ ਤੇ ਕੀ ਕਰਦਾ ਤੇ ਇਹ ਦਸਤਾਨਾ ਹੀ ਮੇਰਾ ਵਾ ਪਿਆ ਈ।
ਭੁੱਲ ਜਾ ਹੁਣ ਦਸਤਾਨਾ।
ਹਾਂ, ਮੈਨੂੰ ਰੁੱਲ ਜਾਂਦਾ ਹੀ ਉਹ।
ਉਹ ਤੇਰਾ ਪੇਚਾ ਲੱਗਾ ਹੀ ਨਹੀਂ ਭਰਾਵਾ, ਤੈਨੂੰ ਪਤਾ ਪਤਾ ਲੱਗਦਾ ਨਹੀਂ ਕੁਛ।
ਸਾਲਾ ਪਹਿਲਾਂ ਲੱਗਾ ਸੀ, ਨਿਕਲ ਗਿਆ ਵਿੱਚ।
ਆਹੋ, ਪਤਾ ਪਤਾ ਤੁਹਾਨੂੰ ਲੱਗਦਾ ਨਹੀਂ ਕੋਈ, ਨਿਆਣੇ ਹੈਗੇ ਜੇ ਨਿੱਕੇ ਜੇ। ਓਏ ਗੁੱਡੀ ਕਿੱਥੇ ਉਡਾਈ ਊ?
ਉਹ ਖਲੋ ਉਹ ਪਰਾਂ ਹੋ ਜਾ।
ਇਹਨੇ ਪਰੀ ਵੀ ਪਾੜਤੀ।
ਉਹ ਪਰਾਂ ਹੋ ਜਾ,
ਐਨੇ ਵੀ ਗੁੱਡਾ।
ਆ ਵੇ, ਹੱਥ ਮਾਰਿਆ ਇਹਨੇ ਫੋਨ ਤੇ।
ਮੈਂ ਤੋੜ ਕੇ ਛੱਡ ਦੇਣਾ ਈ।
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਇੱਕ ਮਿੰਟ, ਰੁਕ ਜਾ,
ਤੈਨੂੰ ਮੇਰਾ ਪਤਾ ਵੀ ਫਿਰ ਐਦਾਂ ਡਾਲੇਗਾ।
ਲੈ ਲੜ ਪਏ, ਮੈਂ ਥੋੜਾ ਪਿੱਛੇ ਹੋਇਆ।
ਰੁਕ ਜਾ,
ਮੈਂ ਤੈਨੂੰ ਪਤਾ ਮੈਂ ਸ਼ਦਾਈ, ਮੈਂ ਗਾੜਾ ਪਾ ਦੇਣਾ ਡੋਰ ਚ।
ਰੁਕ ਜਾ, ਬਾਅਦ ਬਾਅਦ ਤੋੜ ਕੇ ਜਾਂਦੀ।
ਬਾਅਦ ਚ ਬੂਚ ਵਾਲਾ ਕੋਈ ਕੰਮ ਨਹੀਂ। ਜੋ ਜ਼ੋਰ ਵੇਖਣਾ ਤੂੰ।
ਜਿਮ 'ਚ ਜ਼ੋਰ ਮਾਰਦਾ ਅੱਜ ਕੱਲ੍ਹ ਸੁਣਾ।
ਮੈਂ ਘਰੇ ਮਾਰਦਾ ਵੇ।
ਉਹ ਸਾਲਾ ਗਿਆ ਹੀ ਨਹੀਂ ਕਦੇ।
ਜਿਮ ਵਿੱਚ ਮਾਰਦਾ ਏ ਜ਼ੋਰ ਤੇਰੇ ਲਈ,
ਉਹ ਗੱਟੂ ਦਿੱਤਾ ਇਹਨੂੰ, ਉਹਨੇ ਲਾ ਲੂ
ਰਾਖੀ ਦੇ ਲਈ ਰੱਖੀਆਂ ਬੰਦੂਕਾਂ ਜੱਟ ਨੇ।
ਮੈਂ ਉਹ ਕੋਲ ਪੈਣਾ ਹੀ ਤੇਰੇ ਨਾਲ।
ਬੋਲ ਬੋਲ।
ਉਹ ਬੱਚੇ ਜਿਵੇਂ ਨਿੱਕੇ, ਛਾਲ ਮਾਰੋ ਵਾਰੀ ਵਾਰੀ ਥੱਲੇ ਫਿਰ।
ਆਹੋ,
ਐਦਾਂ ਖਲੋਤਾ ਰਹਿ। ਉਹ ਵੜ ਤੂੰ, ਇਹ ਕੁੱਖ ਨਹੀਂ ਕਰ ਸਕਦਾ। ਨਾਲੇ
ਕੀ ਬੜੀ ਮਿਹਨਤ, ਬੜੀ ਲੜਾਈ ਤੇ ਬੜੀ ਸ਼ਿੱਦਤ ਦੇ ਬਾਅਦ
ਮੈਂ ਕਿਹਾ ਚੱਲ ਨਿਆਣੇ ਨੂੰ ਗੁੱਡਾ ਫੜਾ ਦਈਏ, ਫਿਰ ਹੋ ਜਾਊਗਾ।
ਹੁਸਨਪ੍ਰੀਤ ਕੋ ਗੁੱਡਾ ਚਾਹੀਆ।
ਸਾਲਿਆ ਨਿਆਣੇ ਨੂੰ ਫੜਾਉਣਾ ਸੀ ਤੇ ਪਹਿਲਾਂ ਨਹੀਂ ਫੜਾਇਆ। ਉਹ
PHHP and Chandigarh DTE Chandigarh.
Full form ਵੀ ਦੱਸ ਨਾ ਲੋਕਾਂ ਨੂੰ।
ਮੈਨੂੰ ਕੀ ਪਤਾ ਫੁੱਲ ਹੋਵਾਂ, ਘਰੇ ਆ ਕੇ ਦੱਸ ਕੇ ਗਿਆ ਸੀ ਮੈਨੂੰ।
ਜਾ ਕੋ ਖਾਣ ਨੂੰ ਲੈ ਆ, ਸ਼ਰਮ ਕਰ ਲਾ ਕੋ, ਤੇ ਭੁੱਖ ਨਾਲ ਜਿੱਦਣ ਮਰ ਗਏ ਉਦਣ ਲਿਆਉਣਾ ਈ। ਸਾਲਿਆ ਪਾਣੀ ਲੈ ਆਇਆ।
ਉਹ ਤੇ ਪੀਣ ਵਾਲਾ ਹੁੰਦਾ ਨਾ, ਪੀਣ ਵਾਲਾ।
ਅੰਨ ਤੇਰੇ ਤੇ ਉਹ ਉਮੀਦ ਆ, ਇਹ ਤੋਂ ਵੱਧ ਕਿਹੜੀ ਹੈ?
ਕੀ ਖਾਣਾ ਫੇਰ?
ਕੀ ਖਵਾਏਗਾ?
ਕੀ ਖਾਓਗੇ?
ਸ਼ਕਲ ਤੋਂ ਵੇਖ ਕੇ ਤੇ ਲੱਗਦਾ ਤੈਨੂੰ ਪਾਣੀ ਵੀ ਨਹੀਂ ਦੇਣਾ ਕਰਦੇ।
ਮੇਰਾ ਦਿਲ ਕਰਦਾ ਤੈਨੂੰ ਸ਼ਤਰਮੁਰਗ ਖਵਾਵਾਂ।
ਉਹ ਲੈ ਆਇਆ।
ਪਹਿਲਾਂ ਕਹਿਣਾ ਸਿੱਖ ਚਤਰ ਮੁਰਗਾ ਹੁੰਦਾ ਹੀ।
ਸ਼ਤਰਮੁਰਗ,
ਵੇਖਿਆ ਈ ਕਦੀ?
ਸ਼ਤਰਮੁਰਗਾ ਨਹੀਂ, ਮੁਰਗ ਹੁੰਦਾ।
ਵੇਖਿਆ ਈ ਕਦੀ?
ਉਹ ਭਰਾਵਾ, ਧੱਕਾ ਨਾ ਮਾਰ ਦਿਓ ਮੈਨੂੰ।
ਵੇਖਿਆ ਹੀ ਕਦੀ? ਵੇਖਿਆ ਕਦੀ ਮੁਰਗਾ?
ਉਹ ਪਤਾ ਯਾਰ ਮੈਂ ਅੱਗਾ ਨਹੀਂ।
ਇਹਨੇ ਬਣਾ ਲੈਣਾ ਹੀ। ਵੇਖਿਆ?
ਬਸ ਭੋਰਤੀ। ਚੱਲ ਕੋਈ ਗੱਲ
ਕੋਈ ਗੱਲ ਨੀ।
ਚੱਲ ਕੋਈ ਨਾ, ਹੌਸਲਾ ਹੀ ਆ ਹੁਣ,
ਨਹੀਂ, ਲੈ ਆਉਨੇ ਆ, ਲੈ ਆਉਨੇ ਜਾ ਕੇ।
ਹੌਸਲਾ ਹੀ ਆ।
ਤੇ ਜ਼ਿਆਦੇ ਥੱਕ ਗਏ। ਕਿੱਥੇ ਜਾਣਾ? ਚੱਲ ਵੇਨੇ, ਕੱਲ ਜਾਨੇ ਆ। ਦੱਸਦਾ ਤੈਨੂੰ ਮੈਂ, ਦੱਸਦਾ ਤੈਨੂੰ ਵੀ। ਰੋਜ਼ ਮੈਨੂੰ ਫੋਨ ਲਾਉਣਾ, ਕਿੱਥੇ ਆ? ਹੀਰੇ ਪਨੀਰ ਵਾਲੇ ਕੋ ਬੈਠਾ ਹਾਂ, ਚਾਹ ਪੀਂਦਾ ਰਹਿੰਦਾ ਯੂਗੋ ਬਹਿ ਕੇ। ਮਿੱਤਰੋ, ਫੇਰ ਅੱਜ ਇੰਨਾ ਕਿ ਸ਼ੌਂਕ ਸੀ ਗੁੱਡੀ ਢਾਣ ਦਾ।
ਮੈਨੂੰ ਚੇਤਾ ਆਇਆ ਸਨੈਪ ਪਾਉਣੀ।
ਬਾਕੀ ਫੇਰ ਅਗਲੀ ਵੀਡੀਓ ਤੁਹਾਨੂੰ ਮਿਲਦੇ ਆ।
ਇੱਕ ਉਹ ਪਈ, ਉਹ ਇੱਕ ਆ ਲਾਇਆ।
ਆ ਕਾਹ ਪਈ ਜੋੜ ਲਈ ਉਹਨੂੰ ਮਾੜੀ ਜਿਹੀ।
ਇੱਕ ਆ ਪਈ, ਉਹ ਇੱਕ ਉਹ ਸੁੱਟਤੀ।
ਚੱਲ ਵੀ ਦਾਨ ਪੁੰਨ ਵੀ ਕਰਤਾ, ਗੁੱਡੀ ਗੱਡੀ ਵੀ ਢਾਲੀ।
ਤਲਾਵਾਂ ਪਾਣੀ ਧਿਆਨ ਨਾਲ।
ਉਹ ਵੀ ਮਿੱਤਰੋ, ਜੇ ਵਲੌਗ ਵਧੀਆ ਲੱਗਿਆ ਤੇ ਵਲੌਗ ਨੂੰ ਕਰ ਦਿਓ ਲਾਈਕ ਤੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਮਿਲਦੇ ਆਪਾਂ ਤੁਹਾਨੂੰ ਅਗਲੀ ਵੀਡੀਓ ਤੇ ਮਿਲਦੇ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ।
ਓਏ ਸੁੱਟ ਕੇ ਵੇਖਾਂ ਓਏ।
ਤੇ ਉਨੀ ਦੇਰ ਲਈ Bye bye.
ਟਰਾਈ।
ਫਟ ਗਿਆ ਕਿੱਦਾਂ।